ਇਹ ਘਰ ਦੇ ਅੰਦਰ ਕਿੱਦਾਂ ਲੈ ਕੇ ਗਏ?
ਘਰ ਦੇ ਅੰਦਰ ਖਿੱਚ ਕੇ ਇਕੱਲੇ ਨੂੰ, ਚਾਰ ਪੰਜ ਛੇ ਜਾਣੇ ਸੀ ਇਹ। ਅੱਛਾ। ਇਕੱਲੇ ਨੂੰ ਖਿੱਚ ਕੇ ਆਪਣੇ ਘਰ ਦੇ ਅੰਦਰੋਂ ਗੇਟ ਲਾ ਕੇ ਇਹਨਾਂ ਨੇ ਉਹਨੂੰ ਮਾਰ ਦਿੱਤਾ ਜੀ। ਅੱਛਾ। ਹਾਂਜੀ। ਆਪਾਂ ਉਨੀ ਦੇਰ ਸੰਸਕਾਰ ਨਹੀਂ ਕਰਨਾ ਜੀ, ਜਿੰਨੀ ਦੇਰ ਤੱਕ ਸਾਡੇ ਭਰਾ ਦੇ ਕਾਤਲ ਨਹੀਂ ਬਰਾਮਦ ਹੁੰਦੇ।
ਠੀਕ ਹੈ ਜੀ।
ਹਾਂਜੀ, ਘਰ ਦੇ ਅੰਦਰ ਮਾਰਿਆ ਜੀ ਇਹਨਾਂ ਨੇ ਖਿੱਚ ਕੇ। ਘਰ ਦੇ ਅੰਦਰ ਤੱਕ ਲਹੂ ਆ ਉਹਨਾਂ ਦੇ। ਅੰਦਰ ਜਾ ਕੇ ਦੇਖੋ।
ਜਿਹਦਾ ਘਰ ਹੈ, ਉਹ ਘਰ ਕਿਹਨਾਂ ਦਾ? ਘਰ ਕਿਹਨਾਂ ਦਾ?
ਜਸਕਰਨ ਸਿੰਘ ਮੱਲੀ ਦਾ ਘਰ ਹੈ, ਜਿਨ੍ਹਾਂ ਦੇ ਘਰ ਦੇ ਅੰਦਰ ਕਤਲ ਹੋਇਆ ਵਾ।
ਤੁਹਾਨੂੰ ਮੈਂ ਫੇਰ
ਜਿਨ੍ਹਾਂ ਦਾ ਮਰਡਰ ਕੀਤਾ ਗਿਆ, ਉਹਨਾਂ ਦੀ ਵਾਈਫ ਦੇ ਵੀ ਸੱਟਾਂ ਆਈਆਂ?
ਉਹਨਾਂ ਦੀ ਵਾਈਫ ਦੇ ਅਜੇ ਆਪਾਂ ਮਤਲਬ ਕਿ ਦੇਖਿਆ ਨਹੀਂਗਾ, ਪਰ ਆਪਣਾ ਬ੍ਰਦਰ ਵੱਲ ਹੀ ਇੰਨਾ ਕੁ ਜ਼ਿਆਦਾ ਤੇ ਹੋ ਅਪਸੈਟ ਹੋ ਗਏ ਸੀਗੇ। ਆਪਾਂ ਇਹਨਾਂ ਵੱਲ ਧਿਆਨ ਦਿੱਤਾ, ਵਾਈਫ ਨੂੰ ਵੀ ਉੱਧਰ ਲੈ ਗਏ ਹੋਏ ਛੋਟੇ ਹਸਪੀਟਲ ਉੱਥੇ।
ਰਸਤੇ ਵਿੱਚ ਇਹ ਸੋਨੂ, ਸੋਨੂ ਦੇ ਫਾਦਰ, ਉਹਨਾਂ ਦਾ ਬ੍ਰਦਰ ਕਰਨ ਮੱਲੀ, ਇਹਨਾਂ ਨੇ ਐਕਟਿਵਾ ਰੋਕੀ ਸਾਡੀ, ਰੋਕਦੇ ਸਾਰ ਹਮਲਾ ਕਰਤਾ। ਮੇਰੇ ਹਸਬੈਂਡ ਨੀਚੇ ਗਿਰ ਗਏ, ਸਾਰੇ ਜਣੇ ਇਹਨਾਂ ਨੂੰ ਪੈ ਗਏ। ਇਹ ਆਪਣਾ ਬਚਾਅ ਕਰਨ ਲਈ ਕਰਨ ਮੱਲੀ ਦੇ ਘਰ ਗਏ, ਉਹਦੀ ਵਾਈਫ ਨੇ ਵੀ ਗੇਟ ਬੰਦ ਕਰ ਲਿਆ ਧੱਕਾ ਮਾਰ ਕੇ। ਕਰਨ ਮੱਲੀ ਵੀ ਵਿੱਚ ਸੀ, ਸਾਰਿਆਂ ਨੇ ਮਾਰਿਆ ਸਰ, ਕਿਸੇ ਨੇ ਨਹੀਂ ਸੁਣੀ। ਬਹੁਤ ਜ਼ਿਆਦਾ ਮਾਰਿਆ ਸਰ ਉਹਨਾਂ ਨੇ, ਬਹੁਤ ਜ਼ਿਆਦਾ ਮਾਰਿਆ ਆ। ਤਾਂ ਮੈਨੂੰ ਮੇਰਾ ਅੰਕਿਤ ਚਾਹੀਦਾ ਆ, ਨਹੀਂ ਤਾਂ ਸੋਨੂ ਵੀ ਨਹੀਂ ਰਹੇਗਾ। ਬਸ ਮੈਂ ਤੁਹਾਨੂੰ ਕਹਿ ਦਿੰਦਾ।
ਹਸਬੈਂਡ ਨਾਲ ਕੋਈ ਪੁਰਾਣੀ ਰੰਜਿਸ਼ ਸੀ ਉਹਨਾਂ ਦੀ?
ਸਰ, ਇੰਨਾ ਮੈਨੂੰ ਨਹੀਂ ਪਤਾ ਸਰ।
ਜਿਹੜਾ ਦੱਸਿਆ ਜਾ ਰਿਹਾ ਕਿ
ਭਰਾ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਨਜਾਇਜ਼ ਕੀਤੀ। ਆਪਣੇ ਘਰ ਦੇ ਅੰਦਰ ਨਿਹੱਥੇ ਨੂੰ, ਆਪਣੀ ਵਾਈਫ ਨਾਲ ਸੈਰ ਕਰਨ ਗਏ ਨੂੰ ਇਹਨਾਂ ਨੇ ਨਿਹੱਥੇ ਨੂੰ ਅੰਦਰ ਵਾੜ ਕੇ ਇਹਨਾਂ ਨੇ ਸੱਟਾਂ ਮਾਰੀਆਂ। ਘਰ ਦੇ ਅੰਦਰ ਵਾੜ ਕੇ ਨਜਾਇਜ਼ ਇਹਨਾਂ ਨੇ ਕੀਤੀ ਆ। ਉਸ ਬੱਚੇ ਦੇ ਦਵਾਈ ਲੈਣ ਗਏ ਨੂੰ ਵਿਚਾਰੇ ਨੂੰ ਨਜਾਇਜ਼ ਇਹਨਾਂ ਨੇ ਆਪਣੇ ਘਰ ਦੇ ਅੰਦਰ ਵਾੜ ਕੇ ਇਹਨਾਂ ਨੇ ਸਾਡੇ ਭਰਾ ਨੂੰ ਮਾਰ ਦਿੱਤਾ ਵਾ ਜੀ। ਦੱਸੋ, ਆਪਾਂ ਉਨੀ ਦੇਰ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਸਾਡੇ ਭਰਾ ਦਾ ਕਾਤਲ ਨਹੀਂ ਫੜੇ ਜਾਂਦੇ। ਇੱਕ ਸੋਨੂ ਹੈ, ਇੱਕ ਅਜੇ ਹੈ, ਇੱਕ ਸੰਨੀ ਹੈ, ਇੱਕ ਨਾਲ ਉਹਦੇ ਜਿਹਦੇ ਘਰ ਦੇ ਅੰਦਰ ਵਾੜਿਆ ਮੱਲੀ, ਤੇ ਨਾਲ ਹੋਰ ਉਹਨਾਂ ਦੇ ਅਣਪਛਾਤੇ ਪੰਜ ਸੱਤ ਬੰਦੇ ਆ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ ਵੀ।
ਜਿਨ੍ਹਾਂ ਵਿਅਕਤੀਆਂ ਦਾ ਤੁਸੀਂ ਨਾਮ ਲੈ ਰਹੇ ਹੋ, ਕਰਦੇ ਕੀ ਹੈ ਜੀ? ਕੌਣ ਹੈ ਜੀ ਇਹ ਵਿਅਕਤੀ?
ਇਹ ਚਿੱਟੇ ਦਾ ਕਾਰੋਬਾਰ ਆ ਜੀ ਮੱਲੀ ਦਾ।
ਅੱਛਾ ਜੀ।
ਤੇ ਨਾਲ ਜਿਹੜੇ ਉਹਦੇ ਥੱਲੇ ਆ ਸੋਨੂ ਆ, ਇਹ ਸਾਰੇ ਵੇਚਦੇ ਆ ਉਹਦੇ ਥੱਲੇ ਲੱਗ ਕੇ, ਉਹ ਸਪਲਾਇਰ ਰੱਖੇ ਹੋਏ ਉਹਨੇ ਨਿੱਕੇ ਮੋਟੇ ਜਿੰਨੇ ਵੀ ਆ। ਜੀ। ਜਾਂ ਮੱਲੀ ਨੇ। ਜਿੰਨੀ ਦੇਰ ਸਾਡੇ ਭਰਾ ਦਾ ਸੰਸਕਾਰ ਆਪਾਂ ਉਨੀ ਦੇਰ ਨਹੀਂ ਜੀ ਕਰਨਾ ਜਿੰਨੀ ਦੇਰ ਕਾਤਲ ਨਹੀਂ ਇਹ ਫੜੇ ਜਾਂਦੇ, ਜਿਨ੍ਹਾਂ ਦੇ ਮੈਂ ਨਾਮ ਲਏ ਆ।
ਪਰ ਕਿਤੇ ਨਾ ਕਿਤੇ ਕਿਵੇਂ ਦੇਖਦੇ ਹੋ, ਭਰੇ ਬਾਜ਼ਾਰ ਦੇ ਵਿੱਚ ਇੱਕ ਫੈਮਿਲੀ ਦੇ ਨਾਲ ਇਦਾਂ ਦੀ ਜਿਹੜੀ ਹੈ ਮਿਸ ਅੰਡਰਸਟੈਂਡਿੰਗ ਹੋਈ ਹੈ?
ਜਨਾਬ, ਇਹ ਪ੍ਰਸ਼ਾਸਨ ਹੈ, ਇਹ ਪ੍ਰਸ਼ਾਸਨ ਦੀ ਜੋ ਵੀ ਹੈ, ਪ੍ਰਸ਼ਾਸਨ ਦੀ ਇੱਥੇ ਥਾਣੇ ਦੇ ਹੱਥ 'ਚ ਪ੍ਰਸ਼ਾਸਨ ਦਾ ਨਾਕਾ ਕਿੰਨੀ ਕੁ ਦੂਰ ਲੱਗਾ ਹੁੰਦਾ ਜੀ ਕਿਤੇ? ਜੇ ਜਮੇ 10 ਕੁ ਪੈਰ ਗਾਂਹ ਜਾਓ ਤੇ ਨਾਕਾ ਲੱਗਾ ਹੁੰਦਾ ਉੱਥੇ, ਠੀਕ ਆ ਜੀ। ਤੇ ਪੁਲਿਸ ਕਿੱਡੀ ਕੁ ਦੂਰ ਸੀ ਕਿਤੇ? ਪੁਲਿਸ ਲਾਗੇ ਹੀ ਸੀਗਾ, 5 ਮਿੰਟ ਦਾ ਰਾਹ ਵੀ ਨਹੀਂ ਸੀਗਾ ਜਿੱਥੋਂ 5 ਨੰਬਰ ਥਾਣਾ ਲੱਗਦਾ ਜੀ।
ਵੈਸਟ ਹਲਕੇ ਦੇ ਅੰਦਰ ਲਗਾਤਾਰ ਇਹ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਪਈਆਂ। ਜੇ ਗੱਲ ਕਰੀਏ ਡਿਵੀਜ਼ਨ ਨੰਬਰ 5, ਭਾਰਗੋ ਕੈਂਪ ਥਾਣਾ, ਬਾਵਾ ਖੇਲ ਥਾਣਾ ਔਰ ਈਵਨ ਉੱਥੇ CA 2 ਵੀ ਜਿਹੜੀ ਆ ਚੁੱਕੀ ਹੈ, ਲੇਕਿਨ ਉੱਥੇ ਦੇ ਲੋਕਾਂ ਨੂੰ ਕੋਈ ਡਰ ਡੁੱਕਰ ਨਹੀਂ ਲੱਗਦਾ ਪੁਲਿਸ ਪ੍ਰਸ਼ਾਸਨ ਦਾ।
ਡਰ ਭਾਈ ਪ੍ਰਸ਼ਾਸਨ ਤੋਂ, ਪ੍ਰਸ਼ਾਸਨ ਤੇ ਹੋਣਾ ਚਾਹੀਦਾ ਨਾ।
मैं भी अभी 4 नंबर चौकी गया था।
ਓ ਭਾਜੀ, ਹੱਥ ਥੱਲੇ ਕਰੋ, ਹੱਥ ਥੱਲੇ ਕਰੋ। ਉਹ ਹੱਥ ਭਾਈ, ਲੇਕਿਨ ਇਹ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਇਕੱਲੇ ਹੀ ਸੀਗੇ ਉਸ ਸਮੇਂ ਜਦੋਂ ਅਟੈਕ ਹੋਇਆ ਉਹਨਾਂ ਤੇ?
ਤੁਸੀਂ ਦੱਸੋ ਭਾਜੀ।
ਹਾਂ, ਇਕੱਲੇ ਆਪਣੀ ਵਾਈਫ ਨਾਲ ਜਾਂਦੇ ਪਏ।
ਕਿੱਥੇ ਜਾ ਰਹੇ ਸੀ?
ਉਧਰ ਕਿਤੇ ਜਾਣ ਡੇ, ਆਪਣੇ ਸਹੁਰੇ ਜਾਣ ਡੇ।
ਅੱਛਾ।
ਹਾਂਜੀ, ਉਹਨਾਂ
ਭਾਜੀ, ਕਿਸ ਜਗ੍ਹਾ ਦੀ ਵਾਰਦਾਤ ਹੈ?
ਆਹ ਉਹਦੇ ਘਰ ਦੇ ਬਾਹਰ ਦੀ, ਸੋਨੂ ਦੇ ਘਰ ਦੇ ਬਾਹਰ ਦੀ।
ਕਿੰਨੇ ਕੁ ਵਿਅਕਤੀਆਂ ਵੱਲੋਂ ਜਿਹੜਾ ਅਟੈਕ ਕੀਤਾ ਗਿਆ?
ਤੇ ਪੰਜ ਛੇ ਵਿਅਕਤੀ ਹੈਗੇ ਬਾਕੀ।
ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ? ਮੌਕੇ ਤੇ ਐਸਐਚਓ ਸਾਹਿਬ ਆਏ, ਕੀ ਕਹਿ ਰਹੇ ਸੀ ਤੁਹਾਨੂੰ, ਆਸ਼ਵਾਸਨ ਕੀ ਦੇ ਗਏ ਆ?
ਕਹਿੰਦੇ ਆਪਾਂ ਜਲਦ ਤੋਂ ਜਲਦ ਬੰਦੇ ਰਾਉਂਡ ਅਪ ਕਰਦੇ
ਮੌਕੇ ਤੇ
ਪਰ ਕਿਤੇ ਨਾ ਕਿਤੇ ਸਮਾਂ ਵੀ ਬਹੁਤ ਘੱਟ ਹੈ, ਇੰਨੀ ਘੱਟ ਸਮੇਂ ਦੇ ਵਿੱਚ ਇੰਨੀ ਵੱਡੀ ਵਾਰਦਾਤ ਹੋ ਜਾਵੇ ਤਾਂ ਕਿਵੇਂ ਦੇਖਦੇ ਹੋ ਜਲੰਧਰ ਦੀ ਪੁਲਿਸ ਪ੍ਰਸ਼ਾਸਨ ਨੂੰ?
ਹਜੇ ਤੱਕ ਤੇ ਪੁਲਿਸ ਪ੍ਰਸ਼ਾਸਨ ਨੇ ਕੁਝ ਕੀਤਾ ਨਹੀਂਗਾ।
ਜੀ।
ਹੁਣ ਦੇਖੋ ਆਪਾਂ ਹੁਣ
ਕਿੰਨਾ ਕਿੰਨਾ ਸਮਾਂ ਦਿੱਤਾ ਗਿਆ ਜੀ ਤੁਹਾਨੂੰ, ਉਹਨਾਂ ਕੇ ਬੰਦੇ ਫੜ ਲਾਂਗੇ?
ਕਹਿ ਗਏ, ਹੁਣ ਗਏ ਨੇ ਉੱਧਰ ਰੇਟਾ ਕਰਨ ਗਏ ਨੇ।
ਹੂੰ।
ਕਹਿੰਦੇ ਨੇ ਆਪਾਂ ਜਲਦ ਤੋਂ ਜਲਦ ਫੜ ਲਾਂਗੇ ਉਹਨਾਂ ਨੂੰ।
ਜੇ ਪੁਲਿਸ ਵੱਲੋਂ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਹੁਣ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਇਨਸਾਫ ਜਾਂ ਫਿਰ ਉਹਨਾਂ ਵਿਅਕਤੀਆਂ ਨੂੰ ਨਹੀਂ ਫੜਿਆ ਜਾਂਦਾ, ਜੇ ਅਗਰ ਪੁਲਿਸ ਦੇਰੀ ਕਰਦੀ ਹੈ ਜਾਂ ਫਿਰ ਕੋਈ ਏਦਾਂ ਦਾ step ਨਹੀਂ ਚੱਕਦੀ, ਤੁਹਾਡੇ ਵੱਲੋਂ ਕੀ ਸਟੈਪ ਹੈ ਜੀ?
ਫਿਰ ਅਸੀਂ ਧਰਨਾ ਲਾਵਾਂਗੇ। ਅਸੀਂ ਧਰਨਾ ਲਾਵਾਂਗੇ ਫਿਰ।
ਜੀ।
ਅਸੀਂ ਧਰਨਾ ਲਾਵਾਂਗੇ ਰੋਡ ਤੇ, ਜਿੰਨੇ ਨਹੀਂ ਸੰਸਕਾਰ ਨਹੀਂ ਆਪਾਂ ਉਨੀ ਦੇਰ ਕਰਾਂਗੇ ਜਿੰਨੇ ਬੰਦੇ ਫੜੇ ਨਹੀਂ ਜਾਂਦੇ।
ਇਹ ਤੁਹਾਡੇ ਇਹ ਜਿਹੜਾ
ਕਿੰਨੀ ਕਿੰਨੀ ਕੁ ਉਮਰ ਸੀਗੀ ਭਾਈ ਤੇ ਨਾਮ ਕੀ ਸੀ ਮੁੰਡੇ ਦਾ?
ਅੰਕਿਤ ਜੰਬਾ, 27 ਸਾਲ ਉਹਦੀ ਉਮਰ ਸੀ।
ਜੀ।
ਤੇ
ਸਰ, ਉਹਦੀ ਵਾਈਫ ਤੇ ਵੀ ਹਮਲਾ ਕੀਤਾ ਗਿਆ?
ਹਾਂਜੀ, ਉਹਦੀ ਵਾਈਫ ਤੇ ਵੀ ਨਾਲ ਕੀਤਾ, ਇਹਦੀ ਵਾਈਫ ਪ੍ਰੈਗਨੈਂਟ ਹੈਗੀ ਹੈ 4 ਮਹੀਨਿਆਂ ਦੀ।
ਅੱਛਾ।
ਉਹਦੇ ਤੇ ਵੀ ਕੀਤਾ, ਉਹਦੇ ਵੀ ਦਾਤ ਦੂਤ ਬਾਹਾਂ ਤੇ ਵੱਜੇ ਦੇ ਨੇ।
ਅੱਛਾ ਜੀ।
ਹਾਂਜੀ।
ਥੋੜਾ ਜਿਹਾ ਕਿੱਥੇ ਹਮਲਾ, ਕਿਸ ਜਗ੍ਹਾ ਤੇ ਹਮਲਾ ਹੋਇਆ, ਕਿੰਨੇ ਵਿਅਕਤੀ ਸੀਗੇ, ਕਿੰਨਾਂ ਨੇ ਕੀਤਾ, ਥੋੜਾ?
ਮੈਨੂੰ ਹਾਲੇ ਕੋਈ ਪਤਾ, ਮੈਂ ਆਇਆ ਹੀ ਹਾਂ ਹਾਲੇ, ਆਣ ਕੇ ਪਤਾ ਕਰਕੇ ਦੱਸ ਦਿੰਦਾ।
ਨਹੀਂ, ਕਿੱਥੇ ਕਰਕੇ ਹਮਲਾ ਹੋਇਆ ਜੀ?
ਮੈਨੂੰ ਪਤਾ ਹੀ ਨਹੀਂ, ਮੈਂ ਆਇਆ ਹੀ ਆ ਵੀ।
ਸਰਦਾਰ ਜੀ, ਕਾਫੀ ਦੇਰ ਹੋ ਗਈ ਤੁਹਾਨੂੰ।
ਫਿਰ ਮੈਂ ਆਇਆ ਹੁਣ ਪਤਾ ਕਰ ਬਾਅਦ ਚ ਛੇ
ਪਰਿਵਾਰਕ ਮੈਂਬਰ ਤੁਹਾਡੇ ਕੋਲ ਖੜੇ ਸੀਗੇ?
ਸਰ, ਇੰਨਾ ਹੀ ਦੱਸ ਦਿਓ ਗੱਲ ਕੀ ਹੋਈ?
ਨਹੀਂ, ਗੱਲ ਕੀ ਹੋਈ?
ਮੁੰਡੇ ਮੁੰਡੇ ਲੜਾਈ ਹੋਈ ਹੈ ਕੋਈ।
ਕੰਡੀਸ਼ਨ, ਲੜਕੇ ਦੀ ਕੰਡੀਸ਼ਨ ਦੱਸ ਦਿਓ।
ਮੈਂ ਦੇਖ ਕੇ ਦੱਸ ਦਿੰਦਾ ਹੁਣ, ਮੌਤ ਹੋ ਗਈ ਕਹਿੰਦੇ ਉਹਦੀ।
ਸਰ, ਬਰੀਫ ਕਰ ਦਿਓ ਥੋੜਾ ਜਿਹਾ।
ਅੱਛਾ, ਮੌਤ ਹੋ ਗਈ ਹੈ।
ਬਰੂਫ ਹੁਣ ਮੈਂ ਪੁੱਛ ਕੇ ਦੱਸੂਗਾ। ਠੀਕ ਹੈ ਜੀ।